ਬਹੁਤ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜੋ ਤਿੰਨ ਸਾਲ ਤੋਂ ਚੱਲ ਰਹੀ ਹੈ, ਸੋ ਸਕੂਲਾਂ ਦੇ ਵਿੱਚ ਜਾ ਰਹੇ ਆ, ਜਿੱਥੇ ਲੱਖਾਂ ਰੁਪਈਆਂ ਦੀ ਗ੍ਰਾਂਟ ਬੱਚਿਆਂ ਦੇ ਐਜੂਕੇਸ਼ਨ ਦੇ ਲਈ, ਬੱਚਿਆਂ ਦੇ ਸਹੂਲਤਾਂ ਵਾਸਤੇ, ਰੂਮਾਂ ਵਾਸਤੇ, ਲੈਬ, ਲਾਇਬ੍ਰੇਰੀਆਂ, ਪੀਣ ਵਾਲਾ ਪਾਣੀ ਸੋ ਲਈ ਦਿੱਤੀਆਂ ਜਾ ਰਹੀਆਂ। ਸੋ ਹਰ ਸਕੂਲ ਦੇ ਵਿੱਚ ਨਾਲ ਦੀ ਨਾਲ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਵੱਲੋਂ ਮੇਰੇ ਤੋਂ ਉਦਘਾਟਨ ਵੀ ਕਰਵਾਇਆ ਗਿਆ। ਸੋ ਬੜੀ ਖੁਸ਼ੀ ਹੈ ਔਰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਾਅਦਾ ਵੀ ਹੈ ਕਿ ਅਸੀਂ ਅਜੇ ਚੁੱਪ ਨਹੀਂ ਬੈਠਾਂਗੇ, ਹੋਰ ਵੀ ਐਜੂਕੇਸ਼ਨ ਲਈ ਜਿੰਨੀ ਵੀ ਗ੍ਰਾਂਟਸ ਦੀ ਲੋੜ ਹੈ, ਬੱਚਿਆਂ ਦੀ ਸਹੂਲਤ ਦੀ ਲੋੜ ਹੈ ਜਾਂ ਬੱਚਿਆਂ ਨੂੰ ਉਹਨਾਂ ਦੇ ਟੀਚਰ ਸਾਹਿਬਾਨਾਂ ਦੀ ਲੋੜ ਹੈ, ਹਰ ਸਹੂਲਤ ਜਿਹੜੀ ਹੈ ਪੂਰੀ ਕਰਾਂਗੇ।
ਜਿਹੜੇ ਸਰਕਾਰੀ ਸਕੂਲ ਨੇ ਹੁਣ, ਉਹ ਸਰਕਾਰੀ ਸਕੂਲ ਕਈ ਪ੍ਰਾਈਵੇਟ ਸਕੂਲਾਂ ਨਾਲੋਂ ਕਾਫੀ ਹੱਦ ਤੱਕ ਅੱਗੇ ਨੇ, ਕਈ ਪੱਖੋਂ ਅੱਗੇ ਨੇ। ਸਾਨੂੰ ਬੜੀ ਖੁਸ਼ੀ ਆ ਕਿ ਮੰਤਰੀ ਸਾਹਿਬ ਸਾਡੇ ਵਿਹੜੇ ਦੇ ਵਿੱਚ ਆਏ ਨੇ ਤੇ ਸਾਨੂੰ ਉਹ ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਕੂਲ ਦੀਆਂ ਲੋੜਾਂ ਹੋਣਗੀਆਂ, ਉਹਨਾਂ ਨੂੰ ਉਹ ਪੂਰਾ ਕਰਨਗੇ। ਜੋ ਸਾਡੀ ਮੰਗ ਹੋਊ, ਉਹਨੂੰ ਪਹਿਲ ਦੇ ਆਧਾਰ ਤੇ ਵਿਚਾਰਨਗੇ। ਅਸੀਂ ਵਿਸ਼ੇਸ਼ ਤੌਰ ਤੇ ਮੈਂ ਆਪਣੇ ਵੱਲੋਂ, ਪੂਰੇ ਸਟਾਫ ਵੱਲੋਂ ਉਹਨਾਂ ਦਾ ਤਾਂ ਵਿਸ਼ੇਸ਼ ਤੌਰ ਤੇ ਇੱਕ ਵਾਰ ਫੇਰ ਤੋਂ ਦੁਬਾਰਾ ਧੰਨਵਾਦ ਕਰਦਾ।
ਪਰ ਇਹਨਾਂ ਨੇ ਇਸ ਸਕੂਲ ਨੂੰ ਤੇਰਾਂ ਸਾਲ ਆਪਣੇ ਮਤਲਬ ਇੰਨੀ ਮਿਹਨਤ ਨਾਲ ਦਿੱਤੇ ਵੀ ਅਸੀਂ ਮਤਲਬ ਆਪਣੇ ਸਕੂਲ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਉੱਪਰ ਤੱਕ ਲਿਜਾਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਰਿਹਾ।
ਰਮਿੰਦਰ ਸਿੰਘ ਜੀ ਜਿਹੜੇ ਆਪਣੇ ਚੇਅਰਮੈਨ ਰਹੇ ਨੇ, ਬਹੁਤ ਲੰਬਾ ਸਮਾਂ ਸਕੂਲ ਦੇ ਚੇਅਰਮੈਨ ਰਹੇ ਨੇ, ਇਹਨਾਂ ਨੇ ਮਤਲਬ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਹੈ। ਇਹ ਕਹਿ ਲਓ ਕਿ ਕੁਝ ਪਿੰਡ ਦੇ ਕੁਝ ਮੈਂਬਰਾਂ ਕਰਕੇ ਮੈਂ ਜਿਹੜਾ ਹਾਂ ਮੈਨੂੰ ਇਹ ਸਭ ਕੁਝ ਕਰਨ ਦਾ ਜਿਹੜਾ ਹੈ ਹੌਸਲਾ, ਹਿੰਮਤ ਪ੍ਰਾਪਤ ਹੋਈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਲੜੀ ਦੇ ਤਹਿਤ ਹਲਕਾ ਸਾਹਨੇਵਾਲ ਦੇ ਵਿੱਚ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸਰਕਾਰੀ ਸਕੂਲਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਜਿਹਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਈਆਂ ਨੇ ਤੇ ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ ਤੇ ਨਵੇਂ ਜਿਹੜੇ ਉਦਘਾਟਨ ਨੇ ਉਹ ਕੀਤੇ ਜਾ ਰਹੇ ਨੇ। ਬੱਚਿਆਂ ਨੂੰ ਸਿੱਖਿਆ ਅਤੇ ਕੰਪਿਊਟਰ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੋਰ ਵੀ ਕਈ ਜਿਹੜੀਆਂ ਸਕੀਮਾਂ ਜਿਹੜੀਆਂ ਲਾਗੂ ਕੀਤੇ ਜਾ ਰਹੇ ਨੇ। ਤੇ ਮੰਤਰੀ ਸਾਹਿਬ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਲਕਾ ਸਾਹਨੇਵਾਲ ਦੇ ਵਿੱਚ ਸਰਕਾਰੀ ਸਕੂਲਾਂ ਦਾ ਦੌਰਾ ਕਰਨ ਵਾਸਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਸਰਕਾਰੀ ਸਕੂਲਾਂ ਦੇ ਦੌਰੇ ਕਰ ਰਹੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜੋ ਤਿੰਨ ਸਾਲ ਤੋਂ ਚੱਲ ਰਹੀ ਹੈ, ਸੋ ਸਕੂਲਾਂ ਦੇ ਵਿੱਚ ਜਾ ਰਹੇ ਆ, ਜਿੱਥੇ ਲੱਖਾਂ ਰੁਪਈਆਂ ਦੀ ਗ੍ਰਾਂਟਸ ਬੱਚਿਆਂ ਦੇ ਐਜੂਕੇਸ਼ਨ ਦੇ ਲਈ, ਬੱਚਿਆਂ ਦੇ ਸਹੂਲਤਾਂ ਵਾਸਤੇ, ਰੂਮਾਂ ਵਾਸਤੇ, ਲੈਬ, ਲਾਇਬ੍ਰੇਰੀਆਂ, ਪੀਣ ਵਾਲਾ ਪਾਣੀ ਸੋ ਲਈ ਦਿੱਤੀਆਂ ਜਾ ਰਹੀਆਂ। ਸੋ ਹਰ ਸਕੂਲ ਦੇ ਵਿੱਚ ਨਾਲ ਦੀ ਨਾਲ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਵੱਲੋਂ ਮੇਰੇ ਤੋਂ ਉਦਘਾਟਨ ਵੀ ਕਰਵਾਇਆ ਗਿਆ। ਸੋ ਬੜੀ ਖੁਸ਼ੀ ਹੈ ਔਰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਾਅਦਾ ਵੀ ਹੈ ਕਿ ਅਸੀਂ ਅਜੇ ਚੁੱਪ ਨਹੀਂ ਬੈਠਾਂਗੇ, ਹੋਰ ਵੀ ਐਜੂਕੇਸ਼ਨ ਲਈ ਜਿੰਨੀ ਵੀ ਗ੍ਰਾਂਟਸ ਦੀ ਲੋੜ ਹੈ, ਬੱਚਿਆਂ ਦੀ ਸਹੂਲਤ ਦੀ ਲੋੜ ਹੈ ਜਾਂ ਬੱਚਿਆਂ ਨੂੰ ਉਹਨਾਂ ਦੇ ਟੀਚਰ ਸਾਹਿਬਾਨਾਂ ਦੀ ਲੋੜ ਹੈ, ਹਰ ਸਹੂਲਤ ਜਿਹੜੀ ਹੈ ਪੂਰੀ ਕਰਾਂਗੇ। ਤੇ ਬੱਚਿਆਂ ਦੀ ਜਿਹੜੀ ਪੰਜਾਬ ਦੇ ਵਿੱਚ ਜਿਹੜੇ ਪਹਿਲਾਂ ਲੋਕ ਪ੍ਰਾਈਵੇਟ ਸਕੂਲਾਂ ਵਿੱਚ ਬੱਚਿਆਂ ਨੂੰ ਲਗਾਉਂਦੇ ਸੀ, ਹੁਣ ਪ੍ਰਾਈਵੇਟ ਸਕੂਲਾਂ ਚੋਂ ਹਟਾ ਹਟਾ ਕੇ ਤਕਰੀਬਨ ਨੌ ਦਸ ਹਜ਼ਾਰ ਬੱਚਾ ਜਿਹੜਾ ਉਹ ਪੰਜਾਬ ਦਾ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਬੱਚਿਆਂ ਬੱਚਿਆਂ ਦੇ ਮਾਤਾ ਪਿਤਾ ਨੇ ਸਰਕਾਰੀ ਸਕੂਲਾਂ 'ਚ ਪਾ ਤਾ। ਆਉਣ ਵਾਲੇ ਸਮੇਂ 'ਚ ਹੋਰ ਸਕੂਲ ਵਧੀਆ ਹੁਣ ਹੋ ਗਏ ਨੇ, ਸੋ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਜਿਹੜੀ ਹੈ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਜਿਹੜੀ ਸਹੂਲਤ ਦਿੱਤੀ ਜਾਵੇਗੀ, ਤਾਂ ਜੋ ਬੱਚਿਆਂ ਦੇ ਮਾਤਾ ਪਿਤਾ, ਜਿਵੇਂ ਤੁਸੀਂ ਦੱਸਿਆ ਕਿ ਪ੍ਰਾਈਵੇਟ ਸਕੂਲਾਂ 'ਚ ਸ਼ਿਕਾਰ ਹੋ ਰਿਹਾ, ਫੀਸਾਂ ਵੱਲੋਂ, ਕਿਤਾਬਾਂ ਵੱਲੋਂ, ਵਰਦੀਆਂ ਵੱਲੋਂ ਲੁੱਟਿਆ ਜਾ ਰਿਹਾ, ਉਹ ਜਿਹੜੀ ਸਾਰਾ ਕੁਛ ਪੰਜਾਬ ਸਰਕਾਰ ਬੱਚਿਆਂ ਨੂੰ ਹੋਰ ਵੀ ਅਸੀਂ ਜਲਦੀ ਉਹ ਸਾਰਾ ਕੁਛ ਪੂਰਾ ਕਰਾਵਾਂਗੇ, ਤਾਂ ਜੋ ਪੰਜਾਬ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ ਅਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਲੁੱਟਿਆ ਨਾ ਜਾਵੇ। ਧੰਨਵਾਦ।
What is your name, please?
Balraj Singh Grewal.
As a
As a Punjabi lecturer, officiating principal, principal the post ਨੀਚੀ ਮੰਗਲ।
ਸਰ, ਅੱਜ ਮ- ਮੰਤਰੀ ਸਾਹਿਬ ਆਏ ਸੀਗੇ ਇੱਥੇ ਤੇ ਕੀ ਕੁਝ ਕਹਿ ਕੇ ਗਏ ਨੇ ਤੇ ਕੀ ਮਕਸਦ ਸੀ ਉਹਨਾਂ ਦਾ?
ਮਕਸਦ ਹੈ ਜੀ ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਦੇ ਅਧੀਨ ਜਿਹੜਾ ਮੁਹਿੰਮ ਚੱਲ ਰਹੀ ਆ, ਇਸ ਤਰ੍ਹਾਂ ਪਿਛਲੇ ਤਿੰਨ ਸਾਲਾਂ ਵਿੱਚ ਜੋ ਪ੍ਰਾਪਤੀਆਂ ਨੇ ਸਕੂਲਾਂ ਨੂੰ ਸਕੂਲਾਂ ਨੂੰ ਜੋ ਦੇਣਾ, ਸਰਕਾਰ ਦੀ ਜੋ ਦੇਣਾ, ਜੋ ਗ੍ਰਾਂਟਾਂ ਆਈਆਂ ਨੇ, ਸਾਰਾ ਇਹ ਉਹਨਾਂ ਦੇ ਸੰਬੰਧ ਦੇ ਵਿੱਚ ਇਹ ਪ੍ਰੋਗਰਾਮ ਨੇ ਜਿਹੜੇ ਉਹ ਚੱਲ ਰਹੇ ਨੇ। ਕੀ ਕੀ ਸਕੂਲਾਂ ਦੇ ਵਿੱਚ ਆਇਆ ਤਿੰਨ ਸਾਲਾਂ ਦੇ ਵਿੱਚ, ਕਿੰਨੇ ਕਮਰੇ ਬਣੇ ਜਾਂ ਕੋਈ ਫਰਨੀਚਰ ਆਇਆ, ਕੋਈ ਵੀ ਕੰਪਿਊਟਰ ਆਏ ਨੇ ਜਾਂ ਕੁਛ ਵੀ ਆਏ ਨੇ, ਤਰ੍ਹਾਂ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਆਈਆਂ ਨੇ। ਵਧੀਆ ਪ੍ਰਾਪਤੀਆਂ ਕਹਿ ਸਕਦੇ ਹਾਂ ਸਰਕਾਰ ਦੀਆਂ ਜਿਹੜੀਆਂ ਆਈਆਂ ਨੇ। ਇਹ ਉਹਨਾਂ ਦੇ ਹੀ ਉਦਘਾਟਨ ਵਜੋਂ ਇਹ ਜਿਹੜੀ ਲੜੀ ਚੱਲ ਰਹੀ ਆ, ਉਸ ਲੜੀ ਦੇ ਤਹਿਤ ਹੀ ਸਾਡੇ ਸਕੂਲ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਅਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਨੇ। ਸਾਡੇ ਵੀ ਇੱਥੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੋ ਕਮਰੇ ਬਣੇ ਨੇ ਅਤੇ ਇੱਕ ਵਾਸ਼ਰੂਮ ਬਣਿਆ ਵਾ ਅਤੇ ਉਸ ਦੀ ਗ੍ਰਾਂਟ ਆ ਜਿਹੜੀ ਆਈ ਸੀ ਸਾਨੂੰ, ਅਤੇ ਉਹਦਾ ਅੱਜ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਅਤੇ ਸਾਨੂੰ ਬੜੀ ਖੁਸ਼ੀ ਆ ਕਿ ਮੰਤਰੀ ਸਾਹਿਬ ਸਾਡੇ ਵਿਹੜੇ ਦੇ ਵਿੱਚ ਆਏ ਨੇ ਅਤੇ ਸਾਨੂੰ ਉਹ ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਕੂਲ ਦੀਆਂ ਲੋੜਾਂ ਹੋਣਗੀਆਂ ਉਹਨਾਂ ਨੂੰ ਉਹ ਪੂਰਾ ਕਰਨਗੇ, ਜੋ ਸਾਡੀ ਮੰਗ ਹੋਊ ਉਹਨੂੰ ਪਹਿਲ ਦੇ ਆਧਾਰ 'ਤੇ ਵਿਚਾਰਨਗੇ। ਅਸੀਂ ਵਿਸ਼ੇਸ਼ ਤੌਰ 'ਤੇ ਮੈਂ ਆਪਣੇ ਵੱਲੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਤਾਂ ਵਿਸ਼ੇਸ਼ ਤੌਰ 'ਤੇ ਇੱਕ ਵਾਰ ਫੇਰ ਤੋਂ ਦੁਬਾਰਾ ਧੰਨਵਾਦ ਕਰਦਾ ਜੀ।
ਸਰ, ਅ, ਸਰਕਾਰੀ ਸਕੂਲਾਂ ਦੀ ਪੜ੍ਹਾਈ ਦੇ ਵਿੱਚ ਤਾਂ ਹੁਣ ਵਾਧਾ ਹੋਇਆ ਹੀ ਹੈ, ਵਧੀਆ ਤਰੀਕੇ ਨਾਲ ਕੀਤਾ ਗਿਆ ਆ, ਪਰ ਅ, ਵਿਦਿਆਰਥੀਆਂ ਦੇ ਵਿੱਚ ਵੀ ਵਾਧਾ ਹੋਇਆ, ਸਟੂਡੈਂਟਸ ਦੇ ਵਿੱਚ ਵੀ ਵਾਧਾ ਹੋਇਆ, ਕਿਉਂਕਿ ਪਹਿਲੇ ਹੁੰਦੇ ਸੀ ਵੀ ਲੋਕ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਸੀ ਚਾਹੁੰਦੇ, ਪਰ ਹੁਣ ਦੇਖਣ ਦੇ ਵਿੱਚ ਆਇਆ ਵੀ ਕਾਫੀ ਜਿਹੜੇ ਲੋਕ ਨੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਨੂੰ ਹਟਾ ਕੇ ਤੇ ਸਰਕਾਰੀ ਸਕੂਲਾਂ 'ਚ ਲਗਾਉਣਾ ਚਾਹੁੰਦੇ ਆ।
ਬਿਲਕੁਲ ਸੱਚਾਈ ਹੈ ਜੀ, ਉਹਦੇ ਵਿੱਚ ਕਈ ਕਾਰਨ ਨੇ। ਜਿਹੜੇ ਸਰਕਾਰੀ ਸਕੂਲ ਨੇ ਹੁਣ, ਉਹ ਸਰਕਾਰੀ ਸਕੂਲ ਕਈ ਪ੍ਰਾਈਵੇਟ ਸਕੂਲਾਂ ਨਾਲੋਂ ਕਾਫੀ ਹੱਦ ਤੱਕ ਅੱਗੇ ਨੇ, ਕਈ ਪੱਖੋਂ ਅੱਗੇ ਨੇ। ਜਿਸ ਤਰ੍ਹਾਂ ਪਹਿਲੀ ਗੱਲ ਤਾਂ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਕੋਲੇ ਜਿਹੜਾ ਸਟਾਫ ਆ ਉਹ ਵੈਲ ਐਜੂਕੇਟਡ ਨਹੀਂ ਹੁੰਦਾ, ਕਿਉਂਕਿ ਕੋਈ ਦਸ ਪੜ੍ਹਿਆ ਜਾਂ ਬਾਰਾਂ ਪੜ੍ਹਿਆ, ਇੱਥੇ ਘੱਟੋ ਘੱਟ ਮਾਸਟਰ ਡਿਗਰੀ ਤਾਂ minimum master degree, professional degree ਇਹ ਹੁੰਦੀ ਆ। ਉਸ ਤੋਂ ਬਾਅਦ ਜੇ ਸਰਕਾਰ ਪੱਖੋਂ ਸਰਕਾਰ ਦੀ ਦੇਣ ਸਮਝੀਏ, ਸਾਰਾ ਢਾਂਚਾ ਸਮਝੀਏ ਜਾਂ ਜਿਹੜੇ ਇੰਟਰੈਕਟਿਵ ਪੈਨਲ ਆਏ ਨੇ, ਹੁਣ ਦੇਖੋ ਕੋਈ ਪ੍ਰਾਈਵੇਟ ਸਕੂਲ ਤੇ ਸੋਚ ਹੀ ਨਹੀਂ ਸਕਦਾ ਕਿ ਲੱਖ ਰੁਪਏ ਦਾ ਇੰਟਰੈਕਟਿਵ ਪੈਨਲ ਲਾਏ ਜਿਹਦੇ ਹੱਥ ਨਾਲ ਹੀ ਅਸੀਂ ਲਿਖ ਸਕਦੇ ਹਾਂ, ਕਲਰ ਲਿਖ ਸਕਦੇ ਹਾਂ, ਬੱਚੇ ਨੂੰ ਸਮਝਾ ਸਕਦੇ ਹਾਂ, ਅਟਰੈਕਟਿਵ ਢੰਗ ਅਟਰੈਕਟਿਵ ਢੰਗ ਨਾਲ ਉਹਨੂੰ ਪੜ੍ਹਾਇਆ ਜਾ ਸਕਦਾ। ਜਾਂ ਸਾਡੇ ਪ੍ਰੋਜੈਕਟਰ ਲੱਗੇ ਹੋਏ ਨੇ, ਜਿੰਨੇ ਪ੍ਰੋਜੈਕਟਰ ਸਾਡੇ ਸਕੂਲ ਦੇ ਵਿੱਚ ਲੱਗੇ ਨੇ, ਇੱਕ ਸਰਕਾਰੀ ਸਕੂਲ ਆ, ਮੇਰਾ ਖਿਆਲ ਆ ਸਾਡੇ ਰੇਡੀਅਸ ਜੇ ਤੁਸੀਂ ਦਸ ਪ੍ਰਾਈਵੇਟ ਸਕੂਲ ਚੱਕ ਲਓਗੇ, ਉਹਨਾਂ ਦਸਾਂ ਦੇ ਵਿੱਚ ਵੀ ਉਨੇ ਨਹੀਂ ਹੋਣੇ ਜਿੰਨੇ ਸਾਡੇ ਵਿੱਚ ਨੇ, ਕਿਉਂਕਿ ਪ੍ਰੋਜੈਕਟਰ 'ਤੇ ਇੱਕ ਵਧੀਆ ਮਾਧਿਅਮ ਦੇ ਨਾਲ ਉਹਨਾਂ ਨੂੰ ਕਲਰਡ ਤਸਵੀਰਾਂ ਰਾਹੀਂ, ਵੀਡੀਓਜ਼ ਰਾਹੀਂ ਵਧੀਆ ਤਰੀਕੇ ਨਾਲ ਪੜ੍ਹਾਇਆ ਜਾਂਦਾ, ਉਹ ਅਟਰੈਕਟਿਵ ਹੁੰਦਾ।
ਸਰ, ਇੱਕ ਪੇਰੈਂਟਸ ਵੱਲੋਂ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾਉਣ ਦਾ ਇੱਕ ਕਾਰਨ ਹੋਰ ਵੀ ਹੈ ਵੀ ਜਿਹਦੇ ਵਿੱਚ ਕਿਤਾਬਾਂ ਨੂੰ ਲੈ ਕੇ ਲੁੱਟ ਖਸੁੱਟ ਹੁੰਦੀ ਹੈ ਪੇਰੈਂਟਸ ਦੇ ਨਾਲ ਤੇ ਵਰਦੀਆਂ ਨੂੰ ਲੈ ਕੇ ਵੀ ਸਕੂਲ ਦੇ ਵਿੱਚੋਂ ਹੀ ਖਰੀਦੀਆਂ ਜਾਵੇ, ਇਹ ਵੀ ਕਾਰਨ ਹੋ ਸਕਦਾ?
ਬਿਲਕੁਲ ਜੀ, ਵੈਸੇ ਤਾਂ ਜੇ ਪ੍ਰਾਈਵੇਟ ਕਹਿ ਲਈਏ ਤਾਂ ਇੱਕ ਲੁੱਟ ਦਾ ਸਾਧਨ ਹੀ ਨੇ, ਹਰ ਇੱਕ ਚੀਜ਼ ਦੇ ਵਿੱਚ ਲੁੱਟ ਹੁੰਦੀ ਆ, ਫੀਸ 'ਚ ਲੁੱਟ ਹੁੰਦੀ ਆ, ਵਰਦੀਆਂ 'ਚ ਲੁੱਟ ਹੁੰਦੀ ਆ, ਅਤੇ ਕੋਈ ਵੀ ਉਹਨਾਂ ਨੇ ਕਿਤਾਬ ਦੇਣੀ ਆ, ਕਿਤਾਬ ਵੀ ਬਹੁਤ ਜ਼ਿਆਦਾ, ਉਹ ਕਿਤਾਬ ਵੀ ਉਹਨਾਂ ਤੋਂ ਹੀ ਮਿਲਦੀ ਆ। ਪਰ ਸਰਕਾਰੀ ਸਕੂਲਾਂ 'ਚ ਮੈਂ ਇੱਕ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੁੰਦਾ ਕਿ ਸਰਕਾਰ ਦਾ ਇਸ ਵਾਰ ਜਿਹੜਾ ਉੱਦਮ ਆ, ਵੱਡੀ ਪ੍ਰਾਪਤੀ ਕਹਿ ਸਕਦੇ ਹਾਂ ਕਿ ਸਾਡੇ ਕੋਲੇ ਸੈਸ਼ਨ ਦੀ ਪਹਿਲੀ ਤਰੀਕ ਨੂੰ ਹੀ ਸਾਡੇ ਕੋਲੇ ਕਿਤਾਬਾਂ ਪਹੁੰਚੀਆਂ ਨੇ। ਇਹ ਮੈਨੂੰ ਨਹੀਂ ਲੱਗਦਾ, ਮੇਰੀ ਬਾਈ ਤੇਈ ਸਾਲ ਦੀ ਜੋਬ ਆ ਅਤੇ ਕਦੇ ਵੀ ਇਸ ਤਰ੍ਹਾਂ ਹੋਇਆ ਹੋਵੇ ਕਿ ਸੈਸ਼ਨ ਦੀ ਪਹਿਲੀ ਤਰੀਕ ਨੂੰ ਹੀ ਤੁਹਾਡੇ ਕੋਲੇ ਕਿਤਾਬਾਂ ਪਹੁੰਚ ਗਈਆਂ ਹੋਣ, ਅਤੇ ਇੱਕ ਬਹੁਤ ਵੱਡੀ ਪ੍ਰਾਪਤੀ ਕਹਿ ਸਕਦੇ ਆ। ਪਿਛਲੀਆਂ ਦੌਰਾਨ ਜੋ ਪਿਛਲਾ ਸਮਾਂ ਲੰਘਿਆ, ਅਗਸਤ, ਸਤੰਬਰ, ਅਕਤੂਬਰ ਤੱਕ ਵੀ ਕਿਤਾਬਾਂ ਜਿਹੜੀਆਂ, ਬਿਲਕੁਲ ਜੀ, ਜੇ ਕਿਤਾਬ ਹੀ ਨਹੀਂ ਉਹ ਪੜ੍ਹਨਗੇ ਕੀ?
ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ ਸੀਗਾ।
ਉਹ ਕਿਤਾਬ ਤੋਂ ਬਿਨਾਂ ਦਸੰਬਰ ਤੱਕ ਜੇ ਕਿਤਾਬ ਆਈ ਜਾ ਰਹੀ ਆ, ਤਿੰਨ ਮਹੀਨੇ ਤੁਹਾਡੇ ਪੇਪਰਾਂ ਤੋਂ ਪਹਿਲਾਂ ਕੋਈ ਬੱਚੇ ਨੂੰ ਕਿਤਾਬ ਦਿੰਦਾ ਤੇ ਉਹਦਾ ਕੋਈ ਮੀਨਿੰਗ ਨਹੀਂ ਰਹਿ ਜਾਂਦਾ। ਇਹ ਸਰਕਾਰ ਦਾ ਇੱਕ ਮੈਂ ਵਿਸ਼ੇਸ਼ ਉਪਰਾਲਾ ਕਹਿੰਦਾ ਕਿ ਬਹੁਤ ਸ਼ਲਾਘਾਯੋਗ ਉੱਦਮ ਹੈ।
ਸਰਕਾਰੀ ਸਕੂਲ ਨੀਚੀ ਮੰਗਲੀ ਦੇ ਜੇ ਆਪਾਂ ਗੱਲ ਕਰੀਏ ਸਕੂਲ ਦੀ, ਤੇ ਇਹਦੀ ਡਿਵੈਲਪਮੈਂਟ ਦੇ ਵਿੱਚ ਪ੍ਰਿੰਸੀਪਲ ਮੈਮ ਦਾ ਵੀ ਬਹੁਤ ਵੱਡਾ ਹੱਥ ਹੈਗਾ ਤੇ ਨਾਲ ਹੀ ਜਿਹੜੇ ਪਿੰਡ ਦੇ ਸਰਪੰਚ ਨੇ ਪਰਮਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਤੇ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਮੰਤਰੀ ਸਾਹਿਬ ਵੀ ਆਏ ਨੇ ਤੇ ਸਕੂਲ ਨੂੰ ਗ੍ਰਾਂਟ ਵਗੈਰਾ ਜਾਂ ਕਮਰੇ ਵਗੈਰਾ ਵੀ ਬਣਾਏ ਗਏ ਨੇ, ਤੇ ਇਸ ਤੋਂ ਪਹਿਲਾਂ ਕੀ ਕੀ ਕੁਝ ਹੋਇਆ ਸਕੂਲ ਦੇ ਵਿੱਚ, ਉਹਦੇ ਬਾਰੇ ਥੋੜ੍ਹੀ ਜਾਣ ਚਾਨਣਾ ਪਾਓ।
ਸਕੂਲ ਦੇ ਵਿੱਚ ਜੋ ਵੀ ਹੋਇਆ, ਮਤਲਬ ਆਉਣ ਵਾਲੇ ਪਿੱਛੇ ਜਿਹੜੇ ਤੇਰ੍ਹਾਂ ਸਾਲ ਲੰਘ ਕੇ ਗਏ ਆ, ਇਹ ਮੈਡਮ ਸਾਡੇ ਨੀਰੂ ਵਰਮਨ ਜੀ ਆ, ਇਕੱਤੀ ਜਨਵਰੀ ਨੂੰ ਇਸ ਦੋ ਹਜ਼ਾਰ ਪੱਚੀ 'ਚ ਰਿਟਾਇਰ ਹੋ ਗਏ ਸੀਗੇ, ਪਰ ਇਹਨਾਂ ਨੇ ਇਸ ਸਕੂਲ ਨੂੰ ਤੇਰ੍ਹਾਂ ਸਾਲ ਆਪਣੇ ਮਤਲਬ ਇੰਨੀ ਮਿਹਨਤ ਨਾਲ ਦਿੱਤੇ ਵੀ ਅਸੀਂ ਮਤਲਬ ਆਪਣੇ ਸਕੂਲ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਉੱਪਰ ਤੱਕ ਲਿਜਾਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਰਿਹਾ। ਇਹਨਾਂ ਨੇ ਇੰਨਾ ਕੁ ਸਕੂਲ ਨੂੰ ਮਤਲਬ ਉੱਪਰਲੇ ਲੈਵਲ ਤੱਕ ਲੈ ਕੇ ਆਂਦਾ ਵੀ ਆਪਣੇ ਪਰਸਨਲ ਆਪਣੇ ਰਿਸ਼ਤੇਦਾਰਾਂ ਤੋਂ ਵੀ ਲਿਆ ਕੇ ਇੱਥੇ ਡੋਨੇਸ਼ਨ ਲਿਆ ਕੇ ਇੱਥੇ ਕਮਰੇ ਤਿਆਰ ਕਰਵਾਏ, ਵੀ ਮਤਲਬ ਸਕੂਲ ਨੂੰ ਇੰਨਾ ਮਤਲਬ ਹਾਈ ਲੈਵਲ 'ਤੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਵੀ ਇਹਨਾਂ ਨੇ ਤੇਰ੍ਹਾਂ ਸਾਲ ਆਪਣੀ ਜ਼ਿੰਦਗੀ ਦੇ ਸਾਡੇ ਸਕੂਲ ਵਾਸਤੇ ਦਿੱਤੇ। ਜਦੋਂ ਇਹਨਾਂ ਦਾ ਰਿਟਾਇਰਮੈਂਟ ਦਾ ਸਮਾਂ ਸੀਗਾ, ਉਦੋਂ ਵੀ ਨਗਰ ਨੇ ਵੀ ਇਹਨਾਂ ਦਾ ਬਹੁਤ ਮਤਲਬ ਅਸੀਂ ਇਹਨਾਂ ਨੂੰ ਵਧੀਆ ਇੱਥੋਂ ਰਿਟਾਇਰਮੈਂਟ ਸਤਿਕਾਰ ਕਰਕੇ ਭੇਜਿਆ, ਪਰ ਹੁਣ ਸਾਨੂੰ ਇਹਨਾਂ ਦੀ ਕਮੀ ਮਹਿਸੂਸ ਹੁੰਦੀ ਆ ਅਤੇ ਅਸੀਂ ਫਿਰ ਸਰਕਾਰ ਤੋਂ ਇਹ ਵੀ ਮਦਦ ਕਰ ਕਰਾਂਗੇ ਵੀ ਇਹਨਾਂ ਵਰਗੇ ਹੀ ਕਿਸੇ ਇਨਸਾਨ ਨੂੰ ਦੁਬਾਰਾ ਇਸ ਸੀਟ 'ਤੇ ਨਿਯੁਕਤ ਕੀਤਾ ਜਾਵੇ ਤਾਂ ਕਿ ਹੋਰ ਵੀ ਵਧੀਆ ਬਣ ਸਕੇ।
ਠੀਕ ਹੈ ਜੀ, ਵੱਡੀ ਗੱਲ ਕਹਿਤੀ ਹੈ ਤੁਸੀਂ, ਕਿਉਂਕਿ ਇਹਨਾਂ ਨੇ ਚਲੋ ਸਕੂਲ ਪ੍ਰਿੰਸੀਪਲ ਦੀ ਇੱਕ ਡਿਊਟੀ ਵੀ ਹੁੰਦੀ ਹੈ, ਸਰਕਾਰ ਨੇ ਤਾਂ ਜੋ ਕਰਨਾ ਹੀ ਸੀਗਾ। ਇਹਨਾਂ ਦੇ ਕਹਿਣ ਦੇ ਮੁਤਾਬਕ ਹੈ ਨੀਰੂ ਵਰਮਾ ਜਿਹੜੇ ਐਕਸ ਸਕੂਲ ਪ੍ਰਿੰਸੀਪਲ ਸੀਗੇ, ਉਹਨਾਂ ਨੇ ਆਪਣੇ ਪੱਲਿਓਂ ਵੀ ਤੇ ਆਪਣੇ ਰਿਸ਼ਤੇਦਾਰਾਂ ਤੋਂ ਵੀ ਡੋਨੇਟ ਯਾਨੀ ਕਰਵਾ ਕੇ ਤੇ ਜਿਹੜਾ ਸਕੂਲ ਦੇ ਵਿੱਚ ਯੋਗਦਾਨ ਪਾਇਆ। ਮੈਮ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਜੋ ਇਹਨਾਂ ਨੇ ਕਿਹਾ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੀ ਕਹਾਂਗੀ ਕਿ ਮੈਂ ਆਪਣੀ ਡਿਊਟੀ ਕੀਤੀ ਹੈ। ਮੈਨੂੰ ਸਰਕਾਰ ਨੇ ਜੇ ਪ੍ਰਿੰਸੀਪਲ ਅਪੁਆਇੰਟ ਕੀਤਾ ਇੱਥੇ ਮੰਗਲੀ ਨੀਚੀ 'ਚ, ਜਦੋਂ ਮੈਂ ਸਕੂਲ 'ਚ ਆਈ ਸੀ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਇੱਕ ਵਾਰੀ ਮੈਨੂੰ ਬੜਾ ਧੱਕਾ ਲੱਗਾ ਸੀਗਾ ਕਿ ਸਕੂਲ ਦੀ ਹਾਲਤ ਮੈਨੂੰ ਵਧੀਆ ਨਹੀਂ ਲੱਗੀ ਸੀ, ਕਾਫੀ ਖਸਤਾ ਸੀ। ਮੈਂ ਸਾਹਨੇਵਾਲ ਬੁਆਏ ਸਕੂਲ ਤੋਂ ਪ੍ਰਮੋਟ ਹੋ ਕੇ ਇੱਥੇ ਆਈ ਸੀਗੀ ਮੰਗਲੀ ਨੀਚੀ, ਤੇ ਮਿਹਨਤ ਕਰਨਾ ਮੇਰੇ ਫਾਦਰ ਨੇ ਮੈਨੂੰ ਸਿਖਾਇਆ ਸੀ ਕਿ ਜਿੱਥੇ ਜਾਓ ਮਿਹਨਤ ਕਰੋ। ਆਪਣੀ ਪੂਰੀ ਕੋਸ਼ਿਸ਼ ਕੀਤੀ, ਪਿੰਡ ਨੇ ਪੂਰੀ ਨਾਲ ਸਾਥ ਦਿੱਤਾ। ਪਰਮਿੰਦਰ ਚਾਹੇ ਉਸ ਟਾਈਮ ਇਹਨਾਂ ਦੀ ਮਿਸਿਸ ਜਾਂ ਕੋਈ ਇਹਨਾਂ ਦੀ ਫੈਮਿਲੀ 'ਚੋਂ ਕੋਈ ਸਰਪੰਚ ਵਗੈਰਾ ਨਹੀਂ ਸੀਗੇ, ਪਰ ਪਰਮਿੰਦਰ ਮੇਰੇ ਨਾਲ ਜੁੜਿਆ ਰਿਹਾ ਸ਼ੁਰੂ ਤੋਂ ਹੀ, ਮੈਂ ਦੇਖਿਆ ਆ। ਸ਼ਮਿੰਦਰ ਸਿੰਘ ਜੀ ਜਿਹੜੇ ਆਪਣੇ ਚੇਅਰਮੈਨ ਰਹੇ ਨੇ, ਬਹੁਤ ਲੰਬਾ ਸਮਾਂ ਸਕੂਲ ਦੇ ਚੇਅਰਮੈਨ ਰਹੇ ਨੇ, ਇਹਨਾਂ ਨੇ ਮਤਲਬ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਹੈ। ਇਹ ਕਹਿ ਲਓ ਕਿ ਕੁਛ ਪਿੰਡ ਦੇ ਕੁਛ ਮੈਂਬਰਾਂ ਕਰਕੇ ਮੈਂ ਜਿਹੜਾ ਹਾਂ ਮੈਨੂੰ ਇਹ ਸਭ ਕੁਝ ਕਰਨ ਦਾ ਜਿਹੜਾ ਹੈ ਹੌਸਲਾ, ਹਿੰਮਤ ਪ੍ਰਾਪਤ ਹੋਈ, ਇਹਨਾਂ ਲੋਕਾਂ ਤੋਂ ਹੀ ਪ੍ਰਾਪਤ ਹੋਈ, ਇਹਨਾਂ ਤੋਂ ਹੀ ਪ੍ਰਾਪਤ ਹੋਈ ਹੈ। ਮੈਂ ਆਪਣੇ ਵੱਲੋਂ ਪੱਲਿਓਂ ਨਹੀਂ ਕੁਝ ਵੀ ਕੀਤਾ ਆ, ਇਹ ਇਹਨਾਂ ਦਾ ਹੀ ਸਭ, ਇਹਨਾਂ ਦਾ ਹੀ ਕਰਨਾ ਆ, ਮੈਂ ਕੁਝ ਨਹੀਂ ਕੀਤਾ ਆ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਵੀ ਯੋਗਦਾਨ ਦੱਸਿਆ ਜਾ ਰਿਹਾ ਕਾਫੀ ਹੈ।
ਸਰ, ਅਸਲ ਦੇ ਵਿੱਚ ਮੈਂ ਦੋ ਹਜ਼ਾਰ ਚੌਦਾਂ ਤੋਂ ਇੱਥੇ ਸਕੂਲ ਨਾਲ ਜੁੜਿਆ ਹੋਇਆ। ਮੈਂ ਸਕੂਲ ਦੇ ਵਿੱਚ ਆਇਆ ਅਤੇ ਉਸ ਸਮੇਂ ਜਦੋਂ ਸਕੂਲ ਦੇ ਵਿੱਚ ਇੱਥੇ ਆਏ ਸੀਗੇ ਤਾਂ ਇੱਥੇ ਛੱਪੜ ਦੀ ਸਮੈਲ ਆਉਂਦੀ ਹੁੰਦੀ ਸੀ, ਛੱਪੜ ਪਿੱਛੇ ਪਾਣੀ ਤੱਕ ਅੰਦਰ ਕਮਰਿਆਂ 'ਚ ਆ ਜਾਂਦਾ ਸੀ ਛੱਪੜ ਦਾ। ਅਤੇ ਉਸ ਚੀਜ਼ ਨੂੰ ਮੈਡਮ ਨੇ ਸਾਨੂੰ ਦੱਸਿਆ ਵੀ ਅਸੀਂ ਬੜੇ ਦਿੱਕਤ 'ਚ ਹਾਂ। ਉਸ ਸਮੇਂ ਦੀ ਪੰਚਾਇਤ ਜਿਹੜੀ ਸੀਗੀ, ਉਹਦੇ ਵਿੱਚ ਮੈਂ ਪੰਚਾਇਤ ਮੈਂਬਰ ਵੀ ਸੀਗਾ। ਅਸੀਂ ਪੂਰਾ ਜ਼ੋਰ ਲਗਾ ਕੇ ਇੱਥੇ ਜਿਹੜਾ ਹੈਗਾ ਉਹਨੂੰ ਛੱਪੜ ਨੂੰ ਪੂਰਿਆ, ਉਹਦਾ ਗਰਾਊਂਡ ਬਣਾਇਆ। ਅਤੇ ਉਸ ਤੋਂ ਬਾਅਦ ਮੈਡਮ ਨੇ ਜਿਹੜਾ ਯੋਗਦਾਨ ਆ, ਇਹਨਾਂ ਨੇ ਸਾਨੂੰ ਹਰ ਜਗ੍ਹਾ 'ਤੇ ਕਹਿਣਾ ਸਾਨੂੰ ਇਹ ਚੀਜ਼ਾਂ ਦੀ ਲੋੜ ਹੈਗੀ ਆ, ਅਤੇ ਖੁਦ ਵੀ ਇਹ ਆਪਣਾ ਸਟਾਫ ਤੋਂ ਵੀ ਕਰਵਾਉਂਦੇ ਰਹੇ ਹੈਗੇ ਆ ਕੰਮ ਜਿਹੜਾ ਹੈਗਾ ਸਕੂਲ ਦਾ। ਅੱਜ ਤੁਸੀਂ ਇਹ ਦੇਖੋ ਕਿ ਸਕੂਲ ਜਿੱਥੇ ਕਮਰਿਆਂ ਦੇ ਵਿੱਚ ਪਾਣੀ ਵੜਦਾ ਸੀਗਾ, ਅੱਜ ਤੁਸੀਂ ਖੁਦ ਇੱਥੇ ਘੁੰਮ ਕੇ ਦੇਖਿਆ ਵੀ ਸਕੂਲ ਦਾ ਕੀ ਹਾਲਤ ਨੇ। ਅਤੇ ਅੱਜ ਪੂਰਾ ਸਕੂਲ ਸਾਡਾ ਪੂਰਾ ਟੋਪ ਦਾ ਸਕੂਲ ਆ, ਏਰੀਏ ਦੇ ਵਿੱਚ ਸਮਾਰਟ ਸਕੂਲ ਬਣ ਚੁੱਕਿਆ ਵਾ।
ਸਮਾਰਟ ਸਕੂਲ ਹੈ।
ਅਤੇ ਪ੍ਰਿੰਸੀਪਲ ਮੈਡਮ ਦਾ ਅਸੀਂ ਇਹ ਕਹਿ ਰਹੇ ਹੈਗੇ ਆ ਕਿ ਜਿੱਦਾਂ ਕੋਈ ਹਰ ਕੋਈ ਮਤਲਬ ਜ਼ਿੰਮੇਵਾਰੀਆਂ ਤਾਂ ਲੈ ਲੈਂਦਾ, ਕੋਈ ਅਹੁਦੇ ਵੀ ਮਿਲ ਜਾਂਦੇ, ਜਦੋਂ ਪ੍ਰਿੰਸੀਪਲ ਬਣੇ ਹੈਗੇ ਆ ਇਹ, ਇਹਨਾਂ ਨੇ ਪ੍ਰਿੰਸੀਪਲ ਦੇ ਜਿਹੜੇ ਅਹੁਦੇ ਹੈਗੇ ਆ ਉਹਨਾਂ ਤੋਂ ਜਿਵੇਂ ਸੌ ਪਰਸੈਂਟ ਨਹੀਂ, ਇੱਕ ਸੌ ਦਸ ਪਰਸੈਂਟ ਇਹਨਾਂ ਨੇ ਉਹਦੇ ਵਿੱਚ ਕੰਮ ਕੀਤਾ ਹੈਗਾ, ਅਤੇ ਤਾਂਹੀਓ ਸਾਡੇ ਜਿਹੜਾ ਸਕੂਲ ਦਾ ਇੱਥੇ ਨੁਹਾਰ ਬਦਲੀ ਹੈਗੀ ਹੈ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਰਕਾਰੀ ਸਕੂਲਾਂ ਨੇ ਤਰੱਕੀ ਤਾਂ ਕੀਤੀ ਹੈ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸੀਗੇ, ਉਹ ਵੀ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਹਟਾ ਕੇ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਵੀ ਲਿੱਤਾ ਤੇ ਵਿਦਿਆਰਥੀਆਂ ਦਾ ਸਰਕਾਰੀ ਸਕੂਲਾਂ ਦੇ ਵਿੱਚ ਵਾਧਾ ਹੋਇਆ ਹੈ ਤੇ ਪੜ੍ਹਾਈ ਦੇ ਵਿੱਚ ਵੀ ਵਿਦਿਆਰਥੀ ਜਿਹੜੇ ਹੈਗੇ ਨੇ ਮੱਲਾਂ ਮਾਰਦੇ ਨਜ਼ਰ ਆ ਰਹੇ ਨੇ। ਹੁਣ ਇਸ ਮਾਮਲੇ ਦੇ ਵਿੱਚ ਹੋਰ ਵੀ ਸਰਕਾਰਾਂ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਨੇ, ਹੋਰ ਵੀ ਨਵੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਨਾਲ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਤੇ ਹੋਰ ਵੀ ਬੱਚਿਆਂ ਵਾਸਤੇ ਕੰਪਿਊਟਰ ਵਗੈਰਾ ਜਾਂ ਹੋਰ ਵੀ ਬੜੀਆਂ ਚੀਜ਼ਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ ਤੇ ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.